ਦੀ ਕੱਟੀ ਖੜੀ ਹੈ ਜੀ।
ਹੂੰ।
ਤੇ ਇੱਕ ਆਪਾਂ ਇਹਦਾ ਕੱਟਾ ਵੇਚਤਾ ਤੇ ਐਤਕੀ ਗੱਭਣਾ ਚੌਥੇ ਲਈ।
ਠੀਕ ਆ।
ਇਹਦੇ ਜੀ ਵੀਹ ਤਰੀਕ ਨੂੰ ਬਾਈ ਜੀ ਦਿਨ ਪੂਰੇ ਹੈ, ਕੋਈ ਦੋ ਚਾਰ ਦਿਨ ਵੱਧ ਘੱਟ ਲੈ ਜੇ ਉਹ ਉੱਥੇ ਹੈ ਜੀ।
ਵੀਹ ਤਰੀਕ। ਹਾਂ, ਠੀਕ ਆ ਦੋਸਤੋ।
ਤੇ ਮੱਝ ਸਾਫ਼ ਹੈ, ਚੌਦਾਂ ਲੀਟਰ ਬਾਈ ਜੀ ਦੁੱਧ ਹੈ।
ਹੂੰ
ਜਿੱਦੇ ਮੱਝ ਸੂਪੀ, ਜੇ ਗੱਭਣ ਨਹੀਂ ਵਿਕਦੀ ਤਾਂ ਚੌਦਾਂ ਕਿਲੋ ਆਪਾਂ ਤਿਆਰ ਕਰਕੇ ਅਗਲੇ ਨੂੰ ਦੇ ਦਿਆਂਗੇ।
ਹੂੰ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਆ ਤਿਉਣਾ ਪਜਾਰੀਆਂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ। ਬਾਈ ਸੁੱਖੀ ਦੇ ਘਰੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸੁੱਖੀ ਬਹਿਣੀਵਾਲ ਦੇ ਨਾਂ ਤੇ ਬਾਈ ਨੂੰ ਪਿੰਡ 'ਚ ਜਾਣਦੇ ਆ। ਜਮਾ ਇੱਕ ਘਰੇਲੂ ਕੰਮ ਆ ਬਾਈ। ਤੁਸੀਂ ਆਹ ਜਾਨਵਰ ਦੇਖ ਲਓ ਬਾਈ ਦੇ ਘਰੇ, ਕੋਈ ਵਪਾਰ ਦਾ ਕੰਮ ਨਹੀਂ। ਆਹਾ ਇੱਕ ਗੱਭਣ ਮੱਝ ਬਾਈ ਨੇ ਸੇਲ ਕਰਨੀ ਆ। ਕਿੰਨੇ ਦਿਨ ਅੱਜ ਇਹਦੇ ਸੂਣ ਦੇ ਰਹਿੰਦੇ ਆ, ਕੀ ਮੁੱਲ ਆ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ। ਬਾਕੀ ਪਿਛਲੇ ਸੂਏ ਕਿੰਨਾ ਇਹਨੇ ਦੁੱਧ ਦਿੱਤਾ। ਆਹਾ ਬਾਈ ਪਿਛਲੇ ਸੂਏ ਦੀ ਕੱਟੀ ਹੈ ਇਹਦੀ।
ਹਾਂ ਜੀ ਬਾਈ ਜੀ, ਇਹ ਪਿਛਲੇ ਸੂਏ ਦੀ ਕੱਟੀ ਹੈ ਜੀ।
ਠੀਕ ਆ, ਆ ਜਾ ਬਾਈ ਮੱਝ ਕੋਲ ਹੀ ਆ ਜਾ, ਮੂਹਰੇ ਹੋ ਜਾ ਉਹਦੇ, ਖੜ ਜਾ। ਸੁੱਖੀ ਬਾਈ ਪਿੰਡ ਆ ਗਿਆ ਆਪਣਾ ਤਿਉਣਾ ਪਜਾਰੀਆਂ, ਆਸੇ ਪਾਸੇ ਕਿਹੜੇ ਪਿੰਡ ਆ?
ਹਾਂ ਜੀ ਬਾਈ ਜੀ। ਇੱਧਰ ਬਾਈ ਤੰਗਰਾਲੀ, ਸਿੰਘਪੁਰਾ ਤੇ ਮਲਕਾਣਾ, ਸੰਗਤ ਤੇ ਬਹਿਮਣਾ ਦੇ ਵਿਚਾਲੇ ਹੈ ਜੀ, ਹਰਿਆਣੇ ਦੀ ਹੱਦ ਤੇ ਲੱਗਦਾ ਬਾਈ ਜੀ।
ਹਾਂ। ਹੂੰ। ਠੀਕ ਠੀਕ ਆ, ਠੀਕ ਆ। ਘਰੇਲੂ ਕੰਮ ਆਪਣਾ ਹਨਾ?
ਘਰੇਲੂ ਕੰਮ ਹੈ।
ਹੂੰ।
ਚੌਥੇ ਸੂਏ ਆਪਣੀ ਮੱਝ ਸੂੰਦੀ ਹੈ ਜੀ, ਤੇ ਆਪਾਂ ਇਹ ਦੂਜੇ ਸੂਏ ਲਿਆਏ ਸੀਗੇ ਜੀ।
ਠੀਕ ਆ, ਠੀਕ ਆ।
ਇੱਕ ਆਹ ਇਹਦੀ ਕੱਟੀ ਖੜੀ ਹੈ ਜੀ, ਤੇ ਇੱਕ ਆਪਾਂ ਇਹਦਾ ਕੱਟਾ ਵੇਚਤਾ ਤੇ ਐਤਕੀ ਗੱਭਣਾ ਚੌਥੇ ਲਈ।
ਹੂੰ। ਠੀਕ ਆ।
ਇਹਦੇ ਜੀ ਵੀਹ ਤਰੀਕ ਨੂੰ ਬਾਈ ਜੀ ਦਿਨ ਪੂਰੇ ਹੈ, ਕੋਈ ਦੋ ਚਾਰ ਦਿਨ ਵੱਧ ਘੱਟ ਲੈ ਜੇ ਉਹ ਉੱਥੇ ਹੈ ਜੀ।
ਵੀਹ ਤਰੀਕ। ਹਾਂ, ਠੀਕ ਆ ਦੋਸਤੋ।
ਤੇ ਮੱਝ ਸਾਫ਼ ਹੈ, ਚੌਦਾਂ ਲੀਟਰ ਬਾਈ ਜੀ ਦੁੱਧ ਹੈ।
ਹੂੰ
ਜਿੱਦੇ ਮੱਝ ਸੂਪੀ, ਜੇ ਗੱਭਣ ਨਹੀਂ ਵਿਕਦੀ ਤਾਂ ਚੌਦਾਂ ਕਿਲੋ ਆਪਾਂ ਤਿਆਰ ਕਰਕੇ ਅਗਲੇ ਨੂੰ ਦੇ ਦਿਆਂਗੇ, ਅਗਲਾ ਆਪਣੇ ਨਾਲ ਸਾਈ ਕਰ ਲੇ।
ਹੂੰ ਠੀਕ ਆ। ਹਾਂ ਹਾਂਜੀ ਵੀਰੇ, ਜਿਹੜਾ ਕੰਮ ਆ ਬਾਈ ਦਾ ਜਮਾ ਘਰੇਲੂ ਆ। ਵੀਰ ਕਹਿੰਦਾ ਦੂਜੇ ਸੂਏ ਆਪਾਂ ਖਰੀਦ ਕਰੀ ਸੀ, ਦੂਸਰਾ ਸੂਆ ਦੁੱਧ ਪੀਤਾ, ਤੀਸਰਾ ਤੇ ਚੌਥੇ ਸੂਏ ਹੁਣ ਵੇਚਣੀ ਆ। ਇੱਕੀ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, ਇੱਕੀ
ਜਿਹੜੀ ਵੀਡੀਓ ਬਾਈ ਉਹ ਸੋਲਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਆ। ਇੱਕੀ ਤਰੀਕ ਨੂੰ ਬਾਈ ਕਹਿੰਦਾ ਇਹਦੇ ਦਿਨ ਪੂਰੇ ਆ। ਬਾਕੀ ਖੋਲ ਕੇ ਤੋੜ ਕੇ ਤੁਹਾਨੂੰ ਮੈਂ ਦਿਖਾ ਦਿੰਨਾ। ਨੰਬਰ ਆ ਬਾਈ ਸੁੱਖੀ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਜਿਹੜੇ ਵੀ ਭਰਾ ਨੇ ਖਰੀਦਣੀ ਆ ਕੋਲੇ ਆ ਜਿਓ। ਗੱਭਣ ਪਸ਼ੂ ਦਾ ਐ ਹੁੰਦਾ ਬੰਦਾ ਚੇਪਾ ਕੱਢ ਕੇ ਪਾਸ ਕਰਕੇ ਖਰੀਦ ਸਕਦਾ। ਬਾਕੀ ਦੋਸਤੋ ਸਿੰਗਾਂ ਤੇ ਨਹੀਂ ਬੰਦੇ ਨੂੰ ਜਾਣਾ ਚਾਹੀਦਾ ਜਿਹਨੇ ਦੁੱਧ ਦਾ ਕੰਮ ਕਰਨਾ। ਥੱਲੇ ਵਾਲਾ ਤੁਸੀਂ ਪਸ਼ੂ ਦਾ ਭਾਂਡਾ ਦੇਖੋ, ਇਹੋ ਜਿਹੇ ਪਸ਼ੂ ਤੋਂ ਨਾ ਨੀਲੀ ਰਾਵੀ ਦੇ ਜੇ ਬੱਚੇ ਲੈਣੇ ਹੋਣ ਬਾਈ, ਆ ਤੁਸੀਂ ਕਰਮ ਵਾਲੀ ਦਾ ਹਵਾਨਾ ਦੇਖੋ ਬਾਈ, ਬਹੁਤ ਸੋਹਣਾ ਵੀਰੇ। ਆਹ ਦੇਖੋ। ਹਾਂ ਲੈ ਕੇ ਚੱਲੀ ਬਾਈ, ਲੰਬੀ ਲੈ ਜਾ ਇੱਧਰ ਨੂੰ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਿਓ, ਤਸੱਲੀ ਕਰ ਲਿਓ। ਆ ਤੁਹਾਨੂੰ ਮੈਂ ਲੇਵਾ ਦਿਖਾਉਣਾ। ਹੂੰ ਆਹ ਲੇਵਾ, ਆਹ ਥਣ ਬਾਈ ਬਹੁਤ ਟਾਵੇਂ ਪਸ਼ੂਆਂ ਦੇ ਨਿਕਲਦਾ, ਜਮਾ ਫਾਸਮਾ ਫਿੱਟ ਲੇਵਾ ਗਾ।
ਮੋੜਾ ਜੀ।
ਕਿੰਨਾ ਚੌਦਾਂ ਕਿਲੋ ਦੁੱਧ ਕਹਿੰਦੇ ਸੀ?
ਹਾਂਜੀ ਬਾਈ ਜੀ, ਚੌਦਾਂ ਕਿਲੋ ਦੀ ਆਪਣੀ ਗਾਰੰਟੀ ਹੈ।
ਅੱਛਾ, ਚੌਦਾਂ ਕਿਲੋ।
ਭੂਰ ਛਿੱਟਾ ਥਣ ਹੋਵੇ ਆਪਣੀ ਉਹ ਵੀ ਫੁੱਲ ਗਾਰੰਟੀ ਹੈ ਬਾਈ ਜੀ।
ਹਾਂ ਠੀਕ ਆ ਬਾਈ, ਠੀਕ ਆ। ਸਿੰਗਾਂ ਦੀ ਦੋਸਤੋ ਜ਼ਰੂਰ ਥੋੜੇ ਜਿਹੇ ਮੋਟੇ ਖੁੱਲੇ ਸਿੰਗ ਆ। ਗੱਲ ਕਰ ਦੁੱਧ ਨੂੰ ਬਾਈ ਬਹੁਤ ਸੋਹਣੀ ਦੱਸਦਾ। ਇੱਕ ਵਾਰੀ ਹੋਰ ਗੇੜਾ ਦਬਾ ਲਿਆ ਬਾਈ ਉਧਰ। ਆਹ ਦੇਖੋ ਕੋਲੋਂ ਲੇਵਾ ਦਿਖਾਉਣਾ ਮੈਂ। ਆਹ ਕਰੋ ਬਾਈ ਚੈੱਕ। ਪਿੰਡ ਤੇ ਆਉਣਾ ਪਜਾਰੀਆਂ ਵੀਰੇ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ ਰਹਿ ਗਿਆ ਮੈਨੂੰ ਲੱਗਦਾ ਅੱਠ ਦਸ ਕਿਲੋਮੀਟਰ। ਆਸੇ-ਪਾਸੇ ਬਾਈ ਨੇ ਪਿੰਡ ਆਪਦੇ ਦੱਸ ਤੇ ਜਿਹੜੇ ਜਿਹੜੇ ਹੈਗੇ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਮੁੱਲ ਆ ਜਿਹੜਾ ਉਹ ਕਨਫਰਮ ਕਰਾ ਦਿੰਨਾ। ਗੱਬਣ ਬਾਈ ਕਿਹੜੇ ਤੋਂ ਆ ਕੇ ਘਰ ਦੇ ਆ ਝੋਟੇ ਤੋਂ ਹੀ?
ਬਾਈ ਜੀ ਆ ਮੇਰੇ ਸਾਹਣ ਤੋਂ ਗੱਭਣ ਹੈ ਜੀ ਇਹ। ਸਾਹਣ ਵੀ ਚੈੱਕ ਕਰਾ ਦਿਓ ਪਿੱਛੋਂ, ਸਿੰਗਾਂ ਸੁੰਗਾਂ ਦਾ ਲੰਬਾਈ।
ਅੱਛਾ ਆਪਦੇ, ਹਾਂ ਠੀਕ ਆ, ਠੀਕ। ਹੂੰ ਆਹ ਝੋਟੇ ਤੋਂ ਬਾਈ ਇਹ ਗੱਬਣ ਆ। ਆਹ ਹੁੰਦਾ ਆਪਣੇ ਦੇਸੀ ਕੰਮ ਜਿਹੜੇ ਬੰਦਿਆਂ ਦੇ। ਹੁਣ ਇਹ ਨੀਲੀ ਰਾਵੀ ਸੀ, ਚੱਲ ਬਾਈ ਨੇ ਜੇ ਨੀਲੀ ਰਾਵੀ ਦੇ ਟੀਕਾ ਰੱਖਿਆ ਹੁੰਦਾ ਤਾਂ ਸਿਉਣੇ ਦੇ ਸੁਹਾਗੇ ਵਾਲੀ ਗੱਲ ਸੀ। ਜਦੋਂ ਇਹ ਗਰੀਡਡ ਬੱਚਾ ਦਊਗੀ ਬਾਈ, ਬਾਕੀ ਗਰੀਡਡ ਜਿਹੜੇ ਪਸ਼ੂ ਹੁੰਦੇ ਆ ਦੁੱਧ ਨੂੰ ਉਹ ਬਾਹਲੇ ਖਰੇ ਨਿਕਲਦੇ ਆ ਜਿਹੜੇ ਬਾਈ। ਆਹ ਦੇਖੋ, ਲੈ ਚੱਲ ਬਾਈ ਉੱਥੇ ਬੰਨ ਲਾ। ਤੇ ਬਾਈ ਆ ਵੀ ਆਸੇ-ਪਾਸੇ ਤੋਂ ਬੰਦੇ ਆਉਂਦੇ ਹੋਣਗੇ ਡਾਇਰੈਕਟ?
ਬਾਈ ਜੀ ਇਹਦਾ ਹਜ਼ਾਰ ਰੁਪਿਆ ਫੀਸ ਹੈ, ਚਾਰ ਪਿੰਡਾਂ 'ਚ ਸਪਲਾਈ ਹੈ ਜੀ ਇਹਦੀ।
ਹੂੰ ਠੀਕ ਆ।
ਸੰਗਤ ਤਿਉਣਾ, ਗਾਟ ਵਾਲੀ ਤੇ ਆਪਣਾ ਤੰਗਰਾਲੀ।
ਫਿੱਟ ਫੁੱਟ ਬਹੁਤ ਆ, ਕੱਦ ਕੁੱਦ ਵੀ ਚੰਗਾ। ਕਿਹੜੇ ਟੀਕੇ ਦਾ ਇਹ?
ਇਹ ਬਾਈ ਆਪਾਂ ਲਿਆ ਸੀ ਭਾਗੀ ਬੰਦਰ ਵਾਲੇ ਗੋਰੇ ਤੋਂ ਆਇਆ ਹੋਇਆ।
ਅੱਛਾ ਠੀਕ ਹੈ, ਗੋਰੇ ਤੋਂ ਆਪਣੇ ਯਾਰ ਤੋਂ ਆਇਆ ਇਹ।
ਹਾਂਜੀ, ਇਹ ਆਪਣੇ ਕੋਲੇ ਢਾਈ ਸਾਲ ਪਹਿਲਾਂ ਆਇਆ ਹੋਇਆ ਜੀ।
ਠੀਕ ਆ, ਕੱਟਾ ਬਾ ਠੀਕ ਆ, ਠੀਕ ਆ, ਠੀਕ ਆ ਬਾਈ, ਕੱਟਾ ਸੋਹਣਾ ਗਾ। ਬਾਕੀ ਬਾਈ ਆ ਜਾ ਫਿਰ ਮੱਝ ਦੇ ਮੁੱਲ ਦੀ ਗੱਲ ਕਰਦੇ ਆਂ ਬਾਈ। ਕੀ ਭਾਅ ਰੱਖਦਾ ਫਿਰ ਦੋਸਤਾ?
ਬਾਈ ਜੀ ਇਹਦਾ ਬਸ ਲੈਣ ਦੇਣ ਇੱਕ ਲੱਖ ਚਾਲੀ ਹਜ਼ਾਰ ਰੁਪਿਆ ਮੁੱਲ ਹੈ, ਉਹਦੇ ਵਿੱਚੋਂ ਬਸ ਆਪਾਂ ਬੰਦੇ ਦਾ ਮਾਣ ਤਾਣ ਹੀ ਕਰਾਂਗੇ ਇਹਦਾ।
ਹੂੰ ਠੀਕ ਆ, ਇੱਕ ਲੱਖ ਚਾਲੀ। ਆ ਦੇਖੋ ਬਾਈ, ਉਹ ਜਮਾ ਠੰਡੀ ਸਾਊ ਆ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।